ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਕੋਈ ਤਾਜ਼ੀ ਸੂਈ ਆ, ਕੋਈ ਉੱਚੇ ਬੱਚੇ ਵਾਲੀ ਆ, ਕੋਈ ਅਜੇ ਗੱਭਣ ਆ, ਕੋਈ ਤੋਕੜ ਗੱਭਣ ਆ। ਸਾਰੀ ਵੀਡੀਓ ਵੇਖਿਓ ਜਰੂਰ। ਅੱਜ ਤੁਹਾਨੂੰ ਸਾਰੀ ਵੈਰਾਈਟੀ ਦਿਖਾਵਾਂਗੇ ਤੇ ਚੰਗੀ ਤਰ੍ਹਾਂ ਬਾਹਰ ਪਸ਼ੂ ਤੋਰ ਕੇ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਵਧੀਆ ਵੀਰ ਜੀ।
ਤੇ ਅੱਜ ਜਗ੍ਹਾ ਬਦਲਤੀ ਜੀ?
ਹਾਂਜੀ ਵੀਰ ਜੀ, ਡੰਗਰ ਲੱਭੇ ਸੀ ਆ ਵੀਰ ਦੇ ਦੋ ਘਰ ਦੀਆਂ, ਇੱਕ ਮੈਂ ਤੇ ਇੱਕ ਆ ਵੈੜ ਘਰ ਦੀ, ਇਹ ਡੰਗਰ ਦੋ ਪਾਉਣੇ ਸੀ ਤੇ ਦੋ ਤਿੰਨ ਆਪਾਂ ਰਲ ਰਲ ਕੇ ਲੈ ਲਏ ਆ।
ਤੇ ਨਾ ਅੱਛਾ ਅੱਛਾ, ਫਿਰ ਯਾਰ ਕਿ ਤੁਹਾਡਾ ਇਰਾਦਾ ਰਲ ਕੇ ਪਾ ਲਈਏ ਵੀਡੀਓ।
ਹਾਂਜੀ, ਅਸੀਂ ਆਖਿਆ ਇੱਥੇ ਪਾ ਦਿੰਦੇ ਆ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾ ਵੀਰ ਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਭਾਜੀ ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ।
ਹਾਂਜੀ, ਠੀਕ ਆ।
ਹਾਂਜੀ,
ਤੇ ਬਿਲਕੁਲ ਏਅਰਪੋਰਟ ਦੇ ਨਾਲ ਹੀ ਆ ਹਨਾ ਆਪਣਾ?
ਏਅਰਪੋਰਟ ਦੇ ਨਾਲ ਹੀ ਬਿਲਕੁਲ ਆਪਣਾ ਭਾਜੀ, ਕਿਲੋਮੀਟਰ ਹੀ ਆ।
ਏਅਰਪੋਰਟ ਦੀ ਕੰਧ ਬਿਲਕੁਲ ਬਿਲਕੁਲ ਨਾਲ ਹੀ ਆ।
ਹਾਂਜੀ ਸਾਰਾ। ਹਾਂਜੀ ਵੀਰ ਜੀ।
ਤੇ ਸ਼ੁਰੂਆਤ ਤਾਜ਼ੀ ਸੂਈ ਤੋਂ ਕਰ ਲਈਏ।
ਹਾਂਜੀ, ਬੜੀ ਵਧੀਆ ਵੱਛੀ ਭਾਜੀ, ਕਹਿੰਦੇ ਟੀਕਾ ਵਧੀਆ ਲਵਾਇਆ ਇਹ।
ਬੱਚਾ ਬੜਾ ਖੂਬਸੂਰਤ ਜੀ ਇਹਦੇ ਮਗਰ। ਹਾਂ, ਦੇਖ ਸਕਦੇ ਚੰਗੇ ਟੀਕੇ ਦੀ ਵੱਛੀ ਆਈ ਹੈ ਜਿਹੜੀ ਇਹਦੇ ਮਗਰ, ਅਜੇ ਹੁਣੇ ਸੂਈ ਆ ਤੇ ਹਾਈਟ ਲੈਂਥ ਵੱਛੀ ਦੀ ਹੁਣ ਤੋਂ ਹੀ ਚੰਗੀ ਆ ਤੇ ਚਿਹਰਾ ਵੀ ਬੜਾ ਪਿਆਰਾ ਵਾ। ਬਾਕੀ ਜਿਹੜਾ ਕੋਈ ਵੱਛੀਆਂ ਸਾਂਭਣ ਦਾ ਸ਼ੌਕੀਨ ਆ, ਉਹਨਾਂ ਵੀਰਾਂ ਵਾਸਤੇ ਚੰਗੀ ਆ ਕਿ ਮਗਰ ਵੱਛੀ ਵੀ ਚੰਗੀ ਸਾਂਭਣ ਵਾਲੀ ਹੈ। ਫੇਸ ਦਾ ਕੱਟ ਬੜਾ ਪਿਆਰਾ ਵਾ। ਚਿਹਰਾ ਵਿਖਾਇਆ ਵੀਰ ਜੀ ਵੱਛੀ ਦਾ ਇੱਕ ਵਾਰੀ ਇੱਧਰ ਨੂੰ ਚੰਗੀ ਤਰ੍ਹਾਂ ਕਰਕੇ। ਆਹ ਦੇਖ ਸਕਦੇ ਜੀ, ਕਾਫੀ ਖੂਬਸੂਰਤ ਫੇਸ।
ਆਪਾਂ ਟੀਕਾ ਨਹੀਂ ਭਾਜੀ ਪੁੱਛਿਆ ਉਹਨਾਂ ਨੂੰ ਕਿਹੜਾ ਲਵਾਇਆ, ਕਹਿੰਦੇ ਵਧੀਆ, ਕਹਿੰਦੇ ਲੱਗਾ।
ਅੱਛਾ, ਠੀਕ ਆ,
ਹਾਂਜੀ, ਇਹਨੂੰ ਘੰਟਾ ਡੇਢ ਘੰਟਾ ਹੋਇਆ ਜੇ ਸੂਈ ਨੂੰ, ਤੇ ਜੇਰ ਵੀ ਬਸ ਸੁੱਟਣ ਵਾਲੀ ਤੇ।
ਠੀਕ ਆ। ਬਸ ਪੈਣੀ ਵਾਲੀ ਆ ਕਿ ਹੁਣ।
ਹਾਂਜੀ, ਆ ਹੁਣ ਬਹਿ ਗਈ ਤੇ ਇਹਨੇ ਪਾ ਦੇਣੀ ਜੇਰ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ ਪਹਿਲੇ ਸੂਏ ਘਰ ਵਾਲਿਆਂ ਕਿਹਾ ਵੀਹ ਬਾਈ ਲੀਟਰ ਕੱਢਦੀ ਰਹੀ ਆ, ਤੇ ਚਲੋ ਜ਼ਿਆਦਾ ਨਹੀਂ ਤੇ ਹੁਣ ਇੰਨਾ ਹੀ ਚਵਾਈ ਜਾਵੇ, ਇੰਨਾ ਹੀ ਬੜਾ ਭਾਜੀ।
ਅੱਛਾ, ਆਹ ਚਲੋ ਇੰਨਾ ਕੁ ਤੇ ਹੂੰ ਹੂੰ
ਬਾਕੀ ਤੁਹਾਨੂੰ ਪਤਾ ਆਪਣੀ ਸੇਵਾ ਦਾ ਦੁੱਧ ਜਿੰਨਾ ਮਰਜ਼ੀ ਚੋਲੋ ਇਹਨਾਂ ਕਰਮਾਂ ਵਾਲੀਆਂ ਥੱਲੋਂ।
ਹਾਂਜੀ ਹਾਂਜੀ। ਬਾਕੀ ਜੇ ਹੁਣੇ ਸੂਈ ਆ ਤੇ ਕੋਈ ਖਾਸ ਏਡੀ ਲੱਪੇ 'ਚ ਵੀ ਨਹੀਂ ਆ। ਵੱਛੀ ਵੀ ਕਾਫੀ ਪਲੀ ਦਿੱਤੀ ਹੈ। ਬਾਕੀ ਇਹ ਕਿ ਗਾਂ ਆਪ ਵੀ ਪਲੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ ਵਾ, ਆਪਾਂ ਦੂਰ ਤੋਂ ਥਣ ਦੇਖ ਸਕਦੇ। ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਹੈ। ਲੈ ਜਾ ਵੀਰ ਜੀ, ਇੱਕ ਵਾਰੀ ਬਾਹਰੋਂ ਘੁਮਾ ਲਿਓ। ਬਾਕੀ ਹੁਣੇ ਹੀ ਸੂਈ ਆ, ਜੇ ਗਾਂ ਨਾ ਵੀ ਚੰਗੀ ਤਿਆਰ ਹੋਈ ਤੇ ਪਛਾਣ ਵੀ ਚੰਗੀ ਤਿਆਰ ਹੋਈ। ਬਾਕੀ ਆ ਏਅਰਪੋਰਟ ਦੀ ਕੰਧ ਬਿਲਕੁਲ ਨਾਲ ਹੀ ਆ, ਉਹ ਸਾਰਾ ਏਅਰਪੋਰਟ ਹੀ ਆ ਜਿਹੜਾ, ਉਹ ਵਾਲੀ ਕੰਧ ਆਪਾਂ ਦੇਖ ਸਕਦੇ। ਲੈ ਜਾਓ ਜੀ। ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ, ਚੰਗੇ ਗੈਪ ਤੇ ਥਣ ਆ।
ਵੱਛੀ ਕਰਕੇ ਕਾਹਲੀ ਪੈਂਦੀ ਭਾਜੀ, ਕਾਹਲੀ ਪੈਂਦੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਚੰਗੀ ਬਣੀ ਆ ਥੱਲੇ, ਤੇ ਮਗਰ ਵੱਛੀ ਬੜੀ ਕਮਾਲ ਦੀ ਆ।
ਥਣ ਵੀ ਭਾਜੀ ਬੜਾ ਚੰਗਾ ਲੱਗਾ ਮੈਨੂੰ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ ਰੱਖਣਾ ਆਪਾਂ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ।
ਕਿੰਨਾ
ਮੁੱਲ ਕਰਨ ਨੂੰ ਤਾਂ ਪੈਂਹਠ ਕਰਦੇ ਜੇ, ਸੱਠ ਦੀ ਦੇ ਦਈਏ।
ਕਰਨਾ ਕੋਈ ਮਾਨਤਾਨ ਸੱਠ ਚ?
ਕਰ ਦੋ ਜਿੰਨਾ ਕਰ ਦੋਗੇ।
ਦੋ ਹਜ਼ਾਰ ਛੱਡ ਦਈਏ?
ਨਹੀਂ ਭਾਜੀ, ਪੰਜ ਹੀ ਛੱਡੀਏ, ਪਚਵੰਜਾ ਹਜ਼ਾਰ ਦੀ ਗਾਂ ਦੇਣੀ ਆ ਆਪਾਂ।
ਅੱਛਾ ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਇੰਨੇ ਦੀ ਮਿਲਦੀ ਆ।
ਬਾਕੀ ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੇ।
ਪਿੱਛੋਂ ਭਾਣਾ ਭਾਜੀ ਮਿਲੀ, ਆਪਾਂ ਗਾੜੀ ਵੀ ਭਾਣਾ ਦੇਣੀ, ਭਲਾ ਕੋਈ ਵੀਰ ਵੇਚਣ ਵਾਲਾ ਲੈ ਜੇ।
ਠੀਕ ਹੈ ਜੀ।
ਹਾਂਜੀ, ਤਲਾਰੇ ਵੇਖ ਲਓ ਪਏ।
ਬਾਕੀ ਇਹ ਆ ਕਿ ਸੋਹਣੀ ਵੈੜ ਆ, ਥੱਲਿਆਂ ਵੀ ਚੰਗੀ ਬਣੀ ਆ ਤੇ ਮਗਰ ਵੱਛੀ ਵੀ ਬੜੀ ਕਮਾਲ ਦੀ ਆ, ਘਰ ਚ ਆਉਣ ਵਾਸਤੇ ਚੰਗੀ ਆ। ਤੇ ਆ ਵੀ ਸੂਈ ਸਵਾਈ ਜੇ?
ਇਹ ਭਾਜੀ ਸੂਈ ਜੇ, ਇਹਦਾ ਉਹ ਜੇ ਬੱਚਾ ਕੋਈ ਵੀਰ ਡੇਢ ਮਹੀਨੇ ਦਾ ਲਾ ਲੇ ਭਲਾ ਦੋਵਾਂ ਦਾ।
ਅੱਛਾ, ਥੋੜਾ ਜਿਹਾ ਉੱਚਾ ਬੱਚਾ ਹੀ ਆ ਇਹਦਾ ਵੀ।
ਹਾਂਜੀ,
ਕੀ ਜੇ ਬੱਚਾ ਕਿ ਵੱਛੀ?
ਬੱਚਾ ਜੇ ਭਾਜੀ।
ਹਾਂ, ਦੇਖ ਸਕਦੇ ਜੀ। ਠੀਕ ਹੈ। ਤੇ ਦੁੱਧ ਕਿੰਨਾ ਜੇ ਇਹਦੇ ਕੋਲ ਪੱਕਾ ਤਿਆਰ?
ਦੁੱਧ ਦੁੱਧ ਭਾਜੀ ਦਸ ਕਿਲੋ ਜੇ, ਨੌ ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ। ਬਾਕੀ ਠੰਡੀ ਧੀਰੀ ਬੜੀ ਜ਼ਿਆਦਾ,
ਠੀਕ ਆ।
ਸੀਲ ਬੜੀ ਆ ਭਾਜੀ।
ਤੇ ਥਣ ਥੁਣ ਓਕੇ ਸਾਰੇ?
ਮੈਂ ਨਾ ਭਾਜੀ ਇੱਕ ਧਾਰ ਦਾ ਨਾ ਫਰਕ ਹੋਊ।
ਅੱਛਾ, ਤੋਰ ਤੋਂ ਫਿਰ ਇਹਨੂੰ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਅੱਜ ਲੈ ਆ,
ਬਾਕੀ ਵੀਰ ਜੀ ਜਰਸੀ ਜੇ, ਕ੍ਰੋਸ ਬਰੀਡ ਆ।
ਆਜੋ ਲੈ ਆ ਜੀ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਉਹਨਾਂ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ। ਆਪਾਂ ਨੂੰ ਵੀਰ ਜੀ ਥੋੜਾ ਜਿਹਾ ਬਾਈ ਦਾ ਉੱਨੀ ਇੱਕੀ ਦਾ ਫਰਕ ਨਹੀਂ ਲੱਗਦਾ?
ਹਾਂਜੀ, ਇੱਕ ਧਾਰ ਦਾ ਨਹੀਂ ਭਾਜੀ ਚੋਣ ਚ ਫਰਕ।
ਅੱਛਾ
ਹਾਂਜੀ, ਦੋ ਟਾਈਮ ਚੋ ਕੇ ਖੜੇ ਵੀਰ ਭਰਾ, ਚਾਰ ਟਾਈਮ ਚੋ ਖੜੇ।
ਅੱਛਾ, ਥਣ ਥੁਣ ਸਾਰੇ ਪੂਰੇ ਹੀ ਆ।
ਹਾਂਜੀ ਵੀਰ,
ਠੀਕ ਆ। ਤੇ ਇੱਕ ਆ ਜਰਸੀ ਕਾਫੀ ਕਮਾਲ ਦੀ ਤੁਹਾਨੂੰ ਦਿਖਾਉਣੀ, ਤੇ ਉਸ ਤੋਂ ਪਹਿਲਾਂ ਇਹਦਾ ਇਹਦਾ ਮੁੱਲ ਵੀਰ ਜੀ ਦੱਸ ਦਈਏ ਆਪਾਂ, ਮੁੱਲ ਦੱਸਣ ਨਾਲ ਰਹਿ ਗਿਆ ਇਹਦਾ।
ਇਹ ਵੀ ਭਾਜੀ ਬਹੁਤ ਠੰਡੀ ਆ, ਆਪਾਂ ਜੋੜਾ ਹੀ ਲਿਆ ਇੱਥੇ ਘਰੋਂ। ਇਹਦਾ ਮੁੱਲ ਭਾਜੀ ਤੀਹ ਹਜ਼ਾਰ ਕਰਦੇ ਜੇ, ਛੱਬੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਛੱਬੀ ਹਜ਼ਾਰ ਦੀ, ਤੇ ਦੁੱਧ ਨੌ ਲੀਟਰ ਘਰੋਂ ਚਵਾ ਦੋਗੇ।
ਹਾਂਜੀ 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 ਦੋ ਟਾਈਮ ਚੋਵੇ ਭਲਾ, ਚਾਰ ਟਾਈਮ ਚੋਵੇ ਵੀ।
ਤੇ ਬਾਕੀ ਇਹ ਜਰਸੀ ਵੀ ਕਾਫੀ ਕਮਾਲ ਦੀ ਆ, ਥੱਲਿਓਂ ਦੇਖ ਸਕਦੇ ਜੀ।
ਭਾਜੀ ਠੰਡੀ ਬੜੀ, ਢਿੱਲਾਂ ਵੇਖ ਲਓ, ਥਣ ਵੇਖੋ ਕਿੱਡਾ ਪਿਆਰਾ ਲੱਗਾ।
ਚੰਗੀ ਤਿਆਰ ਹੋਣੀ ਆ ਜਿੱਦਣ ਹੀ ਤਿਆਰ ਹੋਈ, ਤੇ ਹੈਗੀ ਵੀ ਪੰਜਾਬ ਵਾਲੀ ਜਰਸੀ ਆ ਤੇ ਨਿੱਗਰ ਜਰਸੀ ਆ, ਪੂਰੀ ਸਾਂਭੀ ਚੰਗੀ ਆ।
ਇਹਦੇ ਵਿੱਚ ਅਠਾਈ ਤਰੀਕ ਨੂੰ ਦਿਨ ਪੂਰੇ ਹੋਣੇ ਜੇ, ਵੈੜ ਦੇ ਘਰ ਆਇਆ ਤਰੀਕ ਲਿਖੀ ਜਿੱਥੋਂ ਆਪਾਂ ਲਿਆਂਦੀ ਹੈ।
ਅੱਛਾ ਅੱਛਾ,
ਤੇ ਬਾਕੀ ਤੁਹਾਨੂੰ ਪਤਾ ਕੋਈ ਦੋ ਚਾਰ ਦਿਨ ਪਹਿਲਾਂ ਵੀ ਸੂਰ ਦੇ ਪੈਂਦੀ ਆ, ਕਈ ਬਾਅਦ ਲੈ ਜਾਂਦੇ, ਉੱਤੇ ਦਿਨ ਲੈ।
ਠੀਕ ਆ।
ਹਾਂਜੀ,
ਤੇ ਮਤਲਬ ਕਿ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਤੱਕ ਸੂ ਪਊਗੀ ਕਿ?
ਦੁੱਧ ਪਹਿਲੇ ਸੂਏ ਭਾਈ ਸਤਾਰਾਂ ਅਠਾਰਾਂ ਲੀਟਰ ਆਂਦੇ ਚੋਇਆ, ਤੇ ਲਾ ਲਓ ਐਰਕਾਂ ਵੀ ਇੰਨਾ ਹੀ ਚਵਾਈ ਜਾਵੇ ਬੜਾ, ਜ਼ਿਆਦਾ ਨਹੀਂ ਆਪਾਂ ਕਹਿੰਦੇ।
ਅੱਛਾ, ਠੀਕ ਆ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਜਰਸੀ ਭਾਜੀ
ਬਾਕੀ ਪੰਜਾਬ ਵਾਲੀ ਜਰਸੀ ਆ ਤੇ ਸਾਂਭੀ ਸੁੰਭੀ ਚੰਗੀ ਚੰਗੀ ਤਿਆਰ ਹੋਣੀ ਆ ਜਿੱਦਣ ਇਹ ਥੱਲਿਆਂ ਤਿਆਰ ਹੋਈ। ਅਜੇ ਮਹੀਨੇ ਦੇ ਲਾਗੇ ਬੰਨੇ ਟਾਈਮ ਹੀ ਖੜਦੀ ਆ।
ਨਹੀਂ ਡਰਦੀ
ਲੈ ਜਾ। ਬਾਕੀ ਥਣ ਇਹਦੇ ਕੋਲ ਵੀ ਕਾਫੀ ਕਮਾਲ ਦਾ ਆ। ਥਣ ਵੀ ਦੇਖ ਸਕਦੇ, ਥਣ ਵੀ ਕਾਫੀ ਪਿਆਰਾ ਹੈ। ਤੇ ਕਿੰਨਾ ਵੀ ਜੀ ਫਿਰ ਇਹਦਾ ਮੁੱਲ?
ਇਹਦਾ ਵੀ ਜੀ ਆਪਾਂ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ ਜੈ ਜੀ, ਮਤਲਬ ਸਾਂਭ ਛੱਡ ਕੇ ਦੋਗੇ ਅੱਗੇ
ਹਾਂਜੀ, ਦੇ ਦਾਂਗੇ ਜਾਇਜ਼ ਹੀ ਐਵੇਂ। ਹਾਂਜੀ, ਆਪਾਂ ਜੋੜੀ ਲਈ, ਕੋਈ ਵੀ ਜੋੜੀ ਲਓ, ਮਾਨਤਾ ਨਾਲ ਖੁੱਲਾ ਕਰ ਦਾਂਗੇ।
ਖੁੱਲਾ ਕਰ ਦੋਗੇ?
ਹਾਂਜੀ, ਫੋਨ ਲਾ ਲਿਆ।
ਕੋਈ ਫੋਨ ਲਾ ਕੇ ਪੁੱਛ ਲੈਣਾ ਇੱਕ ਵਾਰੀ।
ਹਾਂਜੀ,
ਤੇ ਆ ਕਿੰਨੇ ਚਿਰ ਦੀ ਚੈੱਕ ਪਾਸ 'ਚ?
ਇਹ ਭਾਈ ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਕਰਾ ਕੇ ਲਿਆਂਦੀ ਏ, ਤੇ ਦੁੱਧ ਇੱਕੋ ਟਾਈਮ ਦਿੰਦੀ ਏ ਚਾਰ ਕਿਲੋ ਵਾੜੇ ਦੇ ਮਿਲਕ ਨਾਲ।
ਅੱਛਾ ਅੱਛਾ, ਇੱਕੋ ਟਾਈਮ ਦੁੱਧ ਚਾਰ ਕਿੱਲੋ ਦਿੰਦੀ ਆ।
ਹਾਂਜੀ ਵੀਰ ਜੀ,
ਖੋਲ ਤਾਂ ਫਿਰ ਤੋਰਦੀ ਇਹਨਾਂ। ਬਾਕੀ ਇਹ ਵੀ ਭਾਰੇ ਪੱਲੇ ਦੀ ਮੱਝ ਆ, ਪੂਰੇ ਕੱਦ ਵਜਨ 'ਚ ਪੂਰੀ ਆ ਜਿਹੜੀ, ਪੂਰੀ ਨਿੱਗਰ ਮੱਝ ਆ। ਅੱਜ ਲੈ ਆਓ ਜੀ। ਸਾਢੇ ਛੇ ਮਹੀਨੇ ਦੀ ਗੱਭਣ ਦੱਸਦੇ ਤੇ ਇੱਕੋ ਟਾਈਮ ਦੁੱਧ ਜਿਹੜਾ ਚਾਰ ਕਿਲੋ ਦਿੰਦੀ ਆ।
ਚੈੱਕ ਪਾਸ ਕਰਾ ਕੇ ਲਿਆਂਦੀ ਭਾਜੀ ਆਪਾਂ।
ਠੀਕ ਹੈ ਜੀ। ਬਾਕੀ ਸੱਜਰ ਨੇ ਮੈਨੂੰ ਦੁੱਧ ਚੰਗਾ ਕੱਢਿਆ ਹੋਣਾ ਵਾ। ਤੇ ਕਿੰਨਾ ਰੱਖ?
ਸੱਜਰ ਭਾਜੀ ਬਾਰਾਂ ਤੇਰਾਂ ਲੀਟਰ ਦੁੱਧ ਆਂਦੇ ਪੱਠਿਆਂ ਤੇ ਚੋਂਦੇ ਰਹੇ ਆ।
ਠੀਕ ਆ।
ਹਾਂਜੀ,
ਤੇ ਕਿੰਨਾ ਰੱਖਣਾ ਇਹਦਾ ਮੁੱਲ?
ਇਹ ਮੁੱਲ ਭਾਈ ਛਪੰਜਾ ਹਜ਼ਾਰ ਜੇ।
ਛਪੰਜਾ ਹਜ਼ਾਰ ਆ।
ਹਾਂਜੀ, ਕਰ ਦੋ ਤੁਸੀਂ ਆਪੇ ਹੀ, ਦੇ ਦਾਂਗੇ ਭਾਜੀ, ਕਰ ਦਾਂਗੇ, ਕੋਈ ਫੋਨ ਲਾ ਵੀ ਦੇ ਦਾਂਗੇ।
ਵਿੱਚੋਂ ਕਰ ਦੇਣਾ ਮਾਨਤਾ ਨਾ। ਕਿੰਨੇ ਦੇ? ਪਚਵੰਜਾ ਦੀ ਦੇ ਦਈਏ? ਮੌਕੇ ਤੇ ਹੋਰ ਕਰ ਦੋਗੇ? ਠੀਕ ਆ।
ਹਾਂਜੀ,
ਤੇ ਹੁਣ ਜਿਹੜੀ ਇੱਕ ਆਹ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ, ਕਾਫੀ ਖੂਬਸੂਰਤ ਆ, ਚੰਗੇ ਉੱਚੇ ਕੱਦ ਕਾਠ ਦੀ ਮਾਲਕ ਆ ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ, ਆਪਾਂ ਦੇਖ ਸਕਦੇ ਹਾਂ। ਮਿਲਕ ਮੈਨੂੰ ਵੀ ਚੰਗੀ ਆ।
ਪਸਮਿਆਂ ਥਣ ਭਾਜੀ ਹੋਰ ਨਖੇੜ ਜਾਂਦੀ ਹੈ।
ਠੀਕ ਆ।
ਹਾਂਜੀ, ਸੂਆ ਇਹਦਾ ਦੂਜਾ ਜੀ, ਤੇ ਦੁੱਧ ਜਿਹੜਾ ਮੌਕੇ ਤੇ ਤਿਆਰ ਅੱਠ ਲੀਟਰ ਪੱਕਾ ਦੁੱਧ ਤਿਆਰ ਜੇ, ਕੋਈ ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ।
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਸੂਈ ਨੂੰ ਭਾਜੀ ਆ ਜਾਓ ਕੱਟੀ ਮਗਰ, ਕੋਈ ਵੀ ਡੇਢ ਲਾ ਲੇ, ਦੋ ਲਾ ਲੇ।
ਅੱਛਾ, ਹਾਂ ਦੇਖ ਸਕਦੇ ਤੁਹਾਡੇ ਸਾਹਮਣੇ ਹੀ ਆ, ਥੋੜਾ ਉੱਚਾ ਬੱਚਾ ਹੀ ਆ ਇਹ ਵੀ, ਆਪਣੀ ਸਮਝਣਾ ਕੋਈ ਵੇਖ ਲੇ।
ਹਾਂਜੀ,
ਤੇ ਹੁਣ ਅੱਠ ਕਿੱਲੋ ਪੱਕਾ ਦੁੱਧ ਤਿਆਰ ਆ।
ਮੈਂ ਨਾ ਭਾਜੀ ਕੋਈ ਚਾਰ ਟਾਈਮ ਵੀ ਚੋ ਕੇ ਲੈ ਜਾਏ ਜੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਅੱਜ ਲੈ ਆਇਓ। ਬਾਕੀ ਕੱਦ ਕਾਠ ਦੀ ਉੱਚੀ ਆ, ਉਸ ਤਰ੍ਹਾਂ ਵੀ ਸੋਹਣੀ ਝੋਟੀ ਆ ਤੇ ਮਗਰ ਵੀ ਇਹਦੇ ਕੱਟੀ ਆ। ਦੁੱਧ ਅੱਠ ਕਿਲੋ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ। ਤੇ ਇਹਦਾ ਕਿੰਨਾ ਮੁੱਲ ਆ ਵੀਰ ਜੀ ਫਿਰ?
ਤੁਹਾਡੀ ਭਾਜੀ ਥੋੜੀ ਜਿਹੀ ਲਿੱਸੀ ਰਹੀ ਆ, ਰਾਜੀ ਹੁੰਦੀ ਦੁੱਧ ਭਾਜੀ ਹੁਣ ਵੀ ਮਹੀਨੇ ਨੌ ਦਸ ਕਿਲੋ ਚਵਾਈ ਜਾਣਾ, ਜ਼ਿਆਦਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਕੀ ਸਾਂਭਣ ਵਾਲੀ।
ਤੇ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਭਾਈ ਸੱਠ ਹਜ਼ਾਰ ਜੇ, ਬਾਕੀ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਅੱਛਾ, ਘਰ ਦਾ ਵਿੱਚ ਮਾਨਤਾਨ
ਦੋ ਹੋਰ ਛੱਡ ਦਾਂਗੇ ਭਾਈ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇਹ ਉਹ ਵੀਰ ਜੀ ਸੂਈਆਂ ਆਪਣੀਆਂ ਚੋਣ ਭਲਾ ਦੋ ਟਾਈਮ ਚੋਣ, ਚਾਰ ਟਾਈਮ ਚੋਣ ਤੇ ਗੱਭਣ ਪਾਸ ਕਰਕੇ ਖੜੇ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ। ਗੱਬਣਾ ਜਿਹੜੀਆਂ ਪਾਸ ਕਰਕੇ ਆਪਣੀ ਸਮਝ ਨਾਲ ਖੜੋ ਤੇ ਸੂਈਆਂ ਇਹਨਾਂ ਦੇ ਵੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਇੱਕ ਉਹ ਵੱਛੀ ਭਾਜੀ ਵਿਖਾ ਦਈਏ।
ਤੇ ਇੱਕ ਵੱਛੀ ਵਿਖਾਉਣ ਵਾਲੀ ਰਹਿ ਗਈ, ਉਹ ਵੀ ਤੁਹਾਨੂੰ ਦਿਖਾ ਦਈਏ। ਇੱਕ ਆ ਵੱਛੀ ਐਂਡ ਤੇ ਰਹਿ ਗਈ ਵਿਖਾਉਣ ਵਾਲੀ, ਇਹ ਵੀ ਘਰ ਦੀ ਵੱਛੀ ਵੀਰ ਜੀ ਇਹਨਾਂ ਦੀ। ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਬੰਦ ਹੋ ਜੀ।
ਬਰੀਡ ਬੜੀ ਭਾਜੀ ਵਾੜ।
ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਤੇ ਭਾਜੀ ਪੰਜ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪੰਜ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ
ਵੱਛੀ ਆ ਕਿ ਪੂਰੀ ਬਣਨ ਦੇ ਲਾਇਕ, ਹੁਣ ਕੋਈ ਸਾਂਭ ਕਰ ਲੇ ਤੇ।
ਹਾਂਜੀ, ਬਸ ਦੋ ਚੌਂ ਮਹੀਨਿਆਂ 'ਚ ਭਾਜੀ ਨੇ ਬਣ ਜਾਣਾ।
ਹਾਂਜੀ ਹਾਂਜੀ
ਹਾਂਜੀ, ਬਾਕੀ ਕੋਈ ਵੀਰ ਵੱਛੀ ਸਾਂਭ ਲਏ, ਤੁਹਾਨੂੰ ਪਤਾ ਤਿਆਰ ਹੋਈ ਚੰਗੇ ਪੈਸਿਆਂ ਦੀ।
ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਵੀਰ ਜੀ। ਬਾਕੀ ਇੱਥੇ ਆ ਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।